ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਹੁਣ ਸ਼ਾਮ ਨੂੰ ਬਣਾਉਣੀ ਆ ਦਾਲ। ਇੱਧਰ ਧਰ ਦਨੇ ਆ ਦਾਲ ਆਪਾਂ ਤੇ ਇੱਧਰ ਤੜਕਾ ਭੁੰਨ ਲੈਂਦੇ ਆ। ਲੋ ਜੀ, ਗੈਸ ਲਗਾਤਾ ਏ। ਕੁੱਕਰ 'ਚ ਬਣਾਉਂਦੇ ਆ, ਕੁੱਕਰ 'ਚ ਲਗਾ ਦਿੰਦੇ ਆ ਢੱਕਣ। ਦਾਲ ਨਾ ਆਪਾਂ ਪਹਿਲਾਂ ਧੋ ਕੇ ਸਮਾਰ ਕੇ ਰੱਖਤੀ ਸੀਗੀ, ਨੂਣ ਪਾ ਕੇ, ਨੂਣ ਤੇ ਹਲਦੀ ਪਾਤੀ, ਮਿਰਚਾਂ ਆਪਾਂ ਹਰੀਆਂ ਪਾ ਲੈਂਦੇ ਹੁੰਦੇ ਆ ਫਿਰ। ਤੇ ਲੋ ਜੀ, ਹੁਣ ਘਿਓ ਨੂੰ ਭੁੰਨੀ ਆਪਾਂ ਪਹਿਲਾਂ ਤਾਂ। ਉਹ ਢੱਕਣ ਗਿਰ ਗਿਆ ਵਿੱਚੋਂ, ਪਤਾ ਹੀ ਨਹੀਂ ਲੱਗਦਾ, ਇਹਦੇ ਉੱਤੇ ਢਕਿਆ ਵਾ ਸੀਗਾ ਇਹ। ਇਹਨਾਂ ਮੈਂ ਗ੍ਰਾਈਂਡਰ ਕਰਕੇ ਪਿਆਜ਼ ਤੇ ਹਰੀ ਮਿਰਚ ਗ੍ਰਾਈਂਡਰ ਕਰ ਲਈ ਸੀ, ਗ੍ਰਾਈਂਡਰ ਕਰਕੇ ਢੱਕਤਾ ਸੀਗਾ, ਢੱਕਣ ਵਿੱਚ ਡਿੱਗ ਗਿਆ। ਤੇ ਲੋ ਜੀ, ਹੁਣ ਮਸਾਲਾ ਭੁੰਨਦੇ ਹਾਂ। ਇੰਨੇ ਮਸਾਲਾ ਭੁੰਨਦੇ ਹਾਂ, ਉੱਧਰ ਆਪਣੀ ਦਾਲ ਰਿੱਝਦੀ ਆ। ਇੰਨੀ ਮਸਾਲਾ ਰਿੱਝਦਾ, ਇੰਨੀ ਆਪਾਂ ਆਟਾ ਗੁੰਨ ਲੈਂਦੇ ਹਾਂ। ਤੇ ਲੋ ਜੀ, ਆਟਾ ਗੁੰਨ ਕੇ ਰੱਖਤਾ ਏ। ਇੰਨੀ ਕਣੀ ਜੀ ਮਰ ਜੂਗੀ, ਫਿਰ ਵਧੀਆ ਰੋਟੀਆਂ ਪੱਕ ਜਾਂਦੀਆਂ, ਬਹੁਤ ਵਧੀਆ। ਵੈਸੇ ਮੈਂ ਦੁਬਾਰੇ ਵੀ ਮੁੱਕੀ ਦਊਂਗੀ ਇੰਨੇ। ਤੇ ਲੋ ਜੀ, ਮਸਾਲਾ ਭੁੱਜ ਗਿਆ, ਦੁੱਧ ਗਰਮ ਕਰਤਾ ਏ ਤੇ ਦਾਲ ਆਪਣੀ ਬਣ ਗਈ ਆ। ਬਣ ਕੇ ਮਸਾਲਾ ਰਲਾਤਾ ਏ ਇਹਦੇ ਵਿੱਚ। ਉੱਧਰ ਆਪਾਂ ਪਤੀਲੇ 'ਚ ਧਰਤਾ ਦੁੱਧ, ਸਵੇਰੇ ਰਿੜਕਾਂਗੇ ਹੁਣ ਗਰਮ ਕਰਕੇ ਨਾ ਮਲਾਈ ਮਲੂਈ, ਉਹਨੂੰ ਜਾਗ ਲਗਾ ਦਾਂਗੇ। ਜਾਗ ਲਗਾਤਾ, ਇਹਦੇ 'ਚ ਪਾਤਾ ਮੈਂ ਦਹੀਂ, ਥੋੜ੍ਹਾ ਜਿਹਾ ਦਹੀਂ ਪਾਤਾ। ਦਹੀਂ ਪਾ ਕੇ ਹੁਣ ਇਹਨੂੰ ਆਪਾਂ ਢੱਕ ਦੇਣੇ ਆ। ਤੇ ਲੋ ਜੀ, ਹੁਣ ਆਪਾਂ ਲਾ ਲਈਏ ਰੋਟੀ ਸ਼ਾਮ ਦੀ। ਤੇ ਮੁੱਕੀ ਦੇਤੀ ਸੀਗੀ ਆਪਾਂ ਦੁਬਾਰੇ। ਲੋ ਜੀ, ਹੁਣ ਸਵੇਰ ਦਾ ਟਾਈਮ ਆ ਗਿਆ, ਆਪਾਂ ਹੁਣ ਲਗਾ ਦਈਏ ਮਧਾਣੀ। ਸਵੇਰੇ ਆਟਾ ਗੁੰਨਤਾ, ਚਾਹ ਪਾਣੀ ਪੀ ਲਿਆ ਤੇ ਹੁਣ ਇੱਥੇ ਲਗਾ ਦਈਏ ਮਧਾਣੀ। ਦੇਖੋ, ਦਹੀਂ ਜੰਮ ਗਿਆ ਆਪਣਾ ਵਧੀਆ। ਹੁਣ ਇਹਦੇ 'ਚ ਪਾ ਦੇਣੀ ਮੈਂ ਠੰਡਾ ਪਾਣੀ ਪਹਿਲਾਂ। ਬੋਤਲਾਂ ਹਾਲੇ ਮੈਂ ਰੱਖੀਆਂ ਨਹੀਂ, ਫਿਰ ਲੱਸੀ 'ਚ ਪਾ ਲੈਂਦੇ ਹਾਂ ਠੰਡਾ ਪਾਣੀ। ਤੇ ਇੱਧਰ ਮੈਂ ਤਵਾ ਲੱਗੀ ਸੀਗੀ ਸਾਫ਼ ਕਰਨ। ਇਹਦੇ 'ਚ ਪਾ ਲਿਆ ਵਿਮ, ਪਾਣੀ ਪਾ ਲਿਆ ਪਾ ਵਿਮ, ਇਹਨੂੰ ਸਾਫ਼ ਕਰਦੇ ਹਾਂ ਅੱਜ ਚੰਗੀ ਤਰ੍ਹਾਂ। ਪਰੌਂਠਿਆਂ ਕਰਕੇ ਨਾ ਘਿਓ ਜ਼ਿਆਦਾ ਲੱਗਣ ਕਰਕੇ, ਤੇਲ ਕਰਕੇ ਸਾਫ਼ ਜਿਹਾ ਨਹੀਂ ਹੁੰਦਾ। ਫਿਰ ਇਹ ਨਾ ਮੈਂ ਇਵੇਂ ਗਰਮ ਕਰਕੇ ਗੈਸ 'ਤੇ ਧਰ ਕੇ ਅਤੇ ਵਿਮ ਪਾ ਲੈਣੀ ਆ, ਦੁਬਾਰੇ ਉਹ ਲਾ ਦੇਣੀ ਆ। ਲਾ ਕੇ ਸਮਾਰ ਕੇ ਦੇਖੋ ਕਿੰਨਾ ਸੋਹਣਾ ਸਾਫ਼ ਹੋ ਗਿਆ। ਮਾਂਜ ਕੇ ਹੁਣ ਇਹਦੇ 'ਤੇ ਘਿਓ ਲਾਤਾ ਥੋੜ੍ਹਾ ਜਿਹਾ, ਜਰ ਜਿਹੀ ਨਹੀਂ ਲੱਗੂਗੀ ਫਿਰ। ਤੇ ਲਓ ਜੀ, ਆਪਾਂ ਲਾ ਲਈਏ ਰੋਟੀ ਹੁਣ। ਉੱਧਰ ਮਧਾਣੀ ਲਗਾ ਰਹੀ ਤੀ, ਲਗਾਤੀ ਤੇ ਉੱਧਰ ਦੁੱਧ ਰਿੜਕਿਆ ਜਾਊਗਾ ਤੇ ਇੱਧਰ ਆਪਾਂ ਲਾ ਲੈਂਦੇ ਹਾਂ ਰੋਟੀ ਇੰਨੇ। ਦਾਲ ਆਪਾਂ ਰਾਤ ਬਣਾ ਲਈ ਸੀਗੀ ਮੂੰਗੀ ਮਸਰੀ ਦੀ, ਰਾਤ ਬਣ ਜਾਵੇ ਵਧੀਆ, ਫਿਰ ਰਾਤ ਨੂੰ ਖਾ ਲੈਂਦਾ ਬੇਟਾ ਰੱਜ ਕੇ। ਸਵੇਰੇ ਕਦੇ ਖਾਂਦਾ, ਕਦੇ ਐਵੇਂ ਭੱਜ ਜਾਂਦਾ ਤੇ ਜਾਂ ਨੂੰ ਮੈਂ ਲੇਟ ਹੋ ਜਾਂਦੀ ਹਾਂ, ਸਾਜਰੇ ਲੰਘ ਜਾਂਦਾ। ਫਿਰ ਮੈਂ ਨਾ ਦਾਲ ਰਾਤ ਨੂੰ ਹੀ ਬਣਾ ਲੈਂਦੀ ਹਾਂ, ਫਿਰ ਰੱਜ ਕੇ ਖਾ ਲੈਂਦਾ। ਸਵੇਰੇ ਖਾ ਜਾਂਦਾ, ਇੱਕ ਅੱਧੀ ਖਾਣੀ ਹੁੰਦੀ ਆ, ਸਵੇਰੇ ਭੁੱਖ ਨਹੀਂ ਲੱਗਦੀ ਨਾ। ਉੱਠਦਾ ਲੇਟ ਆ, ਉੱਠ ਕੇ ਚਾਹ ਪੀ ਲੈਂਦਾ, ਕਈ ਵਾਰ ਚਾਹ ਪੀਂਦਾ ਹੀ ਨਹੀਂ ਹੈਗਾ, ਫਿਰ ਭੁੱਖ ਨਹੀਂ ਲੱਗਦੀ। ਫਿਰ ਚਲੋ ਸ਼ਾਮ ਨੂੰ ਤਾਂ ਬੱਚਾ ਰੱਜ ਕੇ ਰੋਟੀ ਖਾ ਲੈਂਦਾ ਹੈ ਨਾ।
ਅਤੇ ਆਪਾਂ ਹੁਣ ਲਾ ਲਈਏ ਰੋਟੀਆਂ, ਦੋ ਦੋ ਆਪਣੀਆਂ, ਚਾਰ ਚਾਰ ਨਾਲੇ ਮਾਣੋ ਬਿੱਲੀ ਦੀਆਂ ਲਾ ਦੇਣੀ, ਉਹਨਾਂ ਨੂੰ ਦੁੱਧੂ ਪਾ ਦੇਣੀ ਆ, ਰੋਟੀਆਂ ਪਾ ਦੂੰਗੀ। ਇੱਕ ਡੌਗੀ ਵੀ ਆ ਜਾਂਦਾ ਇੱਧਰ, ਉਹਨੂੰ ਪਾ ਦੂੰਗੀ ਰੋਟੀਆਂ। ਪਾ ਕੇ ਫਿਰ ਫਰੀ। ਅੱਜ ਸਰੀਰ ਨਹੀਂ ਠੀਕ ਹੈਗਾ, ਅੱਜ ਨਹੀਂ ਆਪਾਂ ਲਾਈਵ ਆਉਂਦੇ। ਅਤੇ ਅੱਜ ਨਾ ਬੁਖਾਰ ਵਾਂਗ ਹੋਇਆ ਪਿਆ, ਸਰੀਰ ਸੈੱਟ ਨਹੀਂ ਹੈਗਾ ਅੱਜ। ਐਂ ਲੱਗਦਾ ਜਿਵੇਂ ਬੁਖਾਰ ਹੁੰਦਾ, ਬੋਲਿਆ ਨਹੀਂ ਜਾਂਦਾ ਅੱਜ। ਅੱਜ ਸਰੀਰ ਬਹੁਤ ਡਾਊਨ ਆ, ਬਹੁਤ ਡਾਊਨ ਆ। ਬੀ ਪੀ ਵੀ ਘਟਿਆ ਵਾ ਲੱਗਦਾ ਮੈਨੂੰ, ਬਹੁਤ ਜ਼ਿਆਦਾ ਘਟਿਆ ਵਾ। ਅਤੇ ਲੋ ਜੀ, ਰੋਟੀ ਲਾਤੀ ਆ, ਰੋਟੀ ਲਾ ਕੇ ਹੁਣ ਕਰਦੀ ਆ ਮਧਾਣੀ ਸਾਫ਼। ਮਧਾਣੀ ਸਾਫ਼ ਕਰਕੇ ਕੰਮ ਫਿਰ ਸਵੇਰੇ ਸਵੇਰੇ ਬਹੁਤ ਹੋ ਜਾਂਦੇ ਨੇ। ਅਤੇ ਜਿੱਦਣ ਦੁੱਧ ਰਿੜਕਦੀ ਹਾਂ, ਹੁਣ ਮਧਾਣੀ ਸਾਫ਼ ਕਰਾਂਗੇ ਪਹਿਲਾਂ ਆਪਾਂ। ਮੱਖਣ ਇੱਕ ਕੌਲੇ 'ਚ ਰੱਖ ਲੈਂਦੇ ਹਾਂ ਖਾਣ ਲਈ ਅਤੇ ਦੂਜਾ ਆਪਾਂ ਗਰਮ ਕਰ ਦਾਂਗੇ ਫਿਰ। ਉਂਝ ਮੌਸਮ ਦਾ ਫਰਕ ਪੈ ਗਿਆ ਹੁਣ ਦਾ, ਠੰਡ ਇੰਨੀ ਗਰਮੀ ਨਹੀਂ ਆਉਂਦੀ, ਜੇ ਕੰਮ ਕਰਦੇ ਆ ਫਿਰ ਲੱਗਦੀ ਆ। ਅਤੇ ਗਰਮ ਕਰਕੇ ਨਾ ਰੱਖ ਦੂੰਗੀ, ਫਿਰ ਦੇਖੂੰਗੀ, ਫਿਰ ਫਰਿੱਜ 'ਚ ਲਾ ਦੂੰਗੀ, ਜਾਂ ਤਾਂ ਸ਼ਾਮ ਨੂੰ ਗਰਮ ਕਰ ਲੂੰਗੀ ਦੁਬਾਰੇ ਲੱਸੀ ਕੱਢ ਕੇ, ਜਾਂ ਸਵੇਰੇ ਉਹ ਦੇਖਾਂਗੇ ਕਿਵੇਂ ਟਾਈਮ ਲੱਗਿਆ। ਅੱਜ ਹੁਣ ਗਰਮ ਕਰ ਦੂੰਗੀ, ਇੱਥੇ ਪਿਆ ਰਹੂਗਾ ਗੈਸ 'ਤੇ, ਨਹੀਂ ਠੰਡਾ ਹੋ ਜੂ, ਠੰਡਾ ਕਰਕੇ ਫਰਿੱਜ 'ਚ ਲਾਉਂਗੀ। ਇੰਨੇ ਪਹਿਲਾਂ ਆਪਾਂ ਮਧਾਣੀ ਓ ਸਾਫ਼ ਕਰ ਲਈਏ, ਪਹਿਲਾਂ ਤਾਂ ਮਧਾਣੀ ਓ ਨਹੀਂ ਸਾਫ਼ ਹੋਈ ਮੇਰੇ ਤੋਂ ਹਲੇ। ਅਤੇ ਲੋ ਜੀ, ਮਧਾਣੀ ਸਾਫ਼ ਕਰੀਏ। ਮਧਾਣੀ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ, ਵਾਲ ਪਤਾ ਨਹੀਂ ਕਿੱਥੋਂ ਆਉਂਦੇ ਨੇ, ਨਾਲੇ ਮੈਂ ਸਿਰ ਢੱਕ ਕੇ ਰੱਖਦੀ ਹਾਂ। ਦੇਖੋ, ਚੁੰਨੀ ਲੈ ਕੇ ਰੱਖਦੀ ਹਾਂ, ਪਤਾ ਨਹੀਂ ਕਿੱਥੋਂ ਆ ਵੜ ਜਾਂਦੇ ਨੇ ਫਿਰ ਵੀ। ਅਤੇ ਲੋ ਜੀ, ਮਧਾਣੀ ਸਾਫ਼ ਹੋ ਗਈ ਆਪਣੀ। ਅਤੇ ਉਸ ਤੋਂ ਬਾਅਦ ਕੱਢਦੇ ਹਾਂ ਆਪਾਂ ਮੱਖਣ। ਹੁਣ ਮੱਖਣ ਹੁੰਦਾ ਆਪਣਾ ਚਿੱਟਾ ਦੁੱਧ ਵਰਗਾ। ਹੁਣ ਮੈਂ ਹਾਰੇ 'ਚ ਨਹੀਂ ਧਰਦੀ ਨਾ ਦੁੱਧ, ਨੀਚੇ ਉੱਪਰੇ ਗਰਮ ਕਰ ਦੇਣੀ ਹਾਂ, ਗਰਮ ਕਰਕੇ ਬਸ ਜਾਗ ਲਾ ਦੇਣੀ ਆ। ਅੱਗੇ ਮੈਂ ਹਾਰੇ 'ਚ ਧਰਦੀ ਹੁੰਦੀ ਸੀਗੀ, ਪਾਣੀ ਪਾ ਦਾਂਦੀ, ਕੁਛ ਮਲਾਈ ਹੁੰਦੀ, ਦੁੱਧ ਹੁੰਦਾ, ਭਰ ਦਾਂਦੀ ਪਤੀਲੇ ਨੂੰ, ਗੋਹੇ ਲਗਾ ਦਾਂਦੀ, ਗੋਹੇ ਲਗਾ ਕੇ ਰਿੱਝੀ ਜਾਂਦਾ, ਰਿੱਝੀ ਜਾਂਦਾ, ਕਮਲਿਆਂ ਬੌਲਿਆਂ ਵਾਂਗ, ਮੇਰੇ ਵਾਂਗ ਬੌਲੀ ਵਾਂਗ, ਜਿਵੇਂ ਮੈਂ ਬੌਲੀ ਹਾਂ ਰਿੱਝੀ ਜਾਂਦਾ। ਇੱਕ ਮੈਂ ਬੌਲੀ ਹੋ ਗਈ, ਇੱਕ ਮਾਹੀ ਬੌਲੀ ਹੋ ਗਈ ਸਾਡੇ ਨਾਲ ਦੀ, ਇੱਕ ਕੁਲਦੀਪ ਮਹਾ ਬੌਲੀ ਹੋ ਗਈ, ਸਭ ਤੋਂ ਵੱਡੀ ਮੈਂ ਬੌਲੀ ਹਾਂ। ਮੈਂ ਵੀ ਉਹਨਾਂ ਨੂੰ ਮੱਤਾਂ ਦਿੰਦੀ ਹਾਂ, ਜਿਵੇਂ ਮੈਂ ਕਰਦੀ ਹਾਂ ਮੌਲ ਮੱਧਦੀ ਹਾਂ, ਆਪਣੇ ਉਹ ਬੌਲ ਮੱਧਦੀਆਂ ਨੇ, ਤਿੰਨੇ ਇੱਕ ਸਾਰ ਦੀਆਂ ਰਲ ਗਈਆਂ ਅਸੀਂ ਤਾਂ। ਅਤੇ ਲੋ ਜੀ, ਘਿਓ ਗਰਮ ਕਰਤਾ ਏ, ਘਿਓ ਗਰਮ, ਮੱਖਣੀ, ਘਿਓ ਨਹੀਂ ਮੱਖਣੀ ਗਰਮ ਕਰਤੀ, ਇੰਨੇ ਰੱਖ ਦੇਣੀ ਆ ਗੈਸ 'ਤੇ। ਅਤੇ ਜਦੋਂ ਠੰਡਾ ਹੋ ਗਿਆ ਫਿਰ ਫਰਿੱਜ 'ਚ ਲਾ ਦੂੰਗੀ ਮੈਂ ਇਹਨੂੰ।
ਤੇ ਫਿਰ ਘਿਓ ਕਰੂੰਗੀ। ਲਓ ਜੀ, ਰੋਟੀ ਪਾ ਲਈ ਮੈਂ, ਮੱਖਣ ਹੁਣ ਫਰਿੱਜ 'ਚ ਰੱਖਿਆ ਹੀ ਭੁੱਲ ਗਈ। ਇਹਦੇ 'ਚੋਂ ਪਾ ਲੈਣੀ ਆ, ਦਾਲ 'ਚੋਂ ਹੀ ਦਾਲ ਪਾ ਲੈਣੀ ਆ। ਦਾਲ ਪਾ ਕੇ ਖਾਂਦੇ ਹਾਂ ਰੋਟੀ। ਬੇਟਾ ਤਾਂ ਖਾ ਗਿਆ ਰੋਟੀ ਆਪਣੀ ਨਾਲ ਦੀ ਨਾਲ, ਲੱਗਦੇ ਹੱਥ ਵਧੀਆ ਅੱਜ ਤਾਂ ਖਾ ਗਿਆ। ਅੱਜ ਲੇਟ ਗਿਆ ਥੋੜ੍ਹਾ ਜਿਹਾ ਤੇ ਖਾ ਗਿਆ। ਆਪਾਂ ਹੁਣ ਖਾਂਦੇ ਹਾਂ। ਲੱਸੀ ਪਾ ਲਈ ਗਲਾਸ 'ਚ, ਬਾਕੀ ਦੀ ਰੱਖਤੀ ਫਰਿੱਜ 'ਚ, ਆਪਾਂ ਲਾਤੀ।
ਲਓ ਜੀ ਵਾਹਿਗੁਰੂ ਜੀ, ਮੱਖਣ ਆਪਾਂ ਹੁਣ ਗਰਮ ਕਰਦੇ ਸੀਗੇ, ਰੱਖਤਾ ਸੀਗਾ ਗੈਸ ਤੇ। ਗੈਸ ਤੇ ਰੱਖ ਕੇ ਹੁਣ ਇਹਨੇ ਇਹ ਘੁਲ ਜੂਗ ਮੱਖਣੀ, ਮੱਖਣੀ ਘੁਲ ਜੂਗੀ, ਘੁਲ ਗਈ ਹੈ ਤੇ ਇਹਨੂੰ ਢੱਕ ਦਾਂਗੇ। ਇਹਨੇ ਫਿਰ ਠੰਡਾ ਹੋਇਆ ਫਰਿੱਜ 'ਚ ਲਾ ਦਾਂਗੇ। ਤੇ ਲਓ ਜੀ, ਠੰਡੇ ਹੋਏ ਤੇ ਫਰਿੱਜ 'ਚ ਲਾ ਦਾਂਗੇ। ਇੱਧਰ ਮੈਂ ਦਾਲ 'ਚ ਪਾ ਰਹੀ ਸੀਗੀ ਮੱਖਣ, ਹੀ ਪਾ ਲੈਣੀ ਆ, ਕੌਲਾ ਕਿੱਥੇ ਚੱਕ ਕੇ ਲਿਆਊਂ ਫਰਿੱਜ 'ਚੋਂ ਹੁਣ। ਇਹਨੇ ਇਹੀ ਪਾ ਦੇਣੀ, ਇਹੀ ਪਾ ਕੇ ਖਾਂਦੇ ਆ ਰੋਟੀ ਪਾਣੀ ਤੇ ਉਸ ਤੋਂ ਬਾਅਦ ਫਰਿੱਜ 'ਚ ਲਾਵਾਂਗੇ। ਤੇ ਲਓ ਜੀ, ਪਾ ਲਿਆ ਮੱਖਣ, ਨੂੰ ਢੱਕਦਾ ਮੈਂ। ਕੰਮ ਨਿਬੜ ਗਿਆ ਆਪਣੇ ਸਾਰੇ ਰੋਟੀ ਟੁੱਕ ਦੇ, ਲੱਸੀ ਪਾ ਲਈ ਹੈ। ਤੇ ਲਓ ਜੀ, ਹੁਣ ਖਾਂਦੇ ਆ ਰੋਟੀ। ਵਾਹਿਗੁਰੂ ਜੀ, ਇਹ ਹੁਣ ਹੋ ਗਿਆ ਘਿਓ ਆਪਣਾ ਜੰਮ ਗਿਆ। ਦੇਖੋ, ਕੁਛ ਤਾਂ ਮੌਸਮ ਦਾ ਫਰਕ ਪੈ ਗਿਆ, ਇੱਥੇ ਬਾਹਰ ਹੀ ਪਿਆ ਰਿਹਾ, ਕੁਛ ਮੈਂ ਫਰਿੱਜ 'ਚ ਲਾਤਾ ਸੀਗਾ। ਹੁਣ ਲੱਸੀ ਕੱਢ ਲਾਂ ਮੈਂ ਇਹ ਪਹਿਲਾਂ ਕੌਲੇ 'ਚ, ਪੁਣ ਲਾਂ ਚੰਗੀ ਤਰ੍ਹਾਂ। ਦੇਖੋ, ਇਹਨੂੰ ਪੁਣ ਲਿਆ ਮੈਂ ਪਹਿਲਾਂ ਚੰਗੀ ਤਰ੍ਹਾਂ। ਲੱਸੀ ਕੌਲਾ ਸਾਰਾ ਨਿਕਲਿਆ ਹੀ, ਫਿਰ ਵੀ ਇਹ ਦੇਖੋ ਨਾਲੇ ਘੱਟ ਸੀਗੀ, ਮਲਾਈ ਤੋਂ ਹੀ ਬਣਾਇਆ, ਫਿਰ ਵੀ ਉਹੀ ਗੈਸ ਦੀ ਆਪਣੇ ਦੀ ਬੱਚਤ ਹੋ ਗਈ, ਨਹੀਂ ਗੈਸ ਫੂਕਦਾ। ਲਓ ਜੀ, ਆਪਾਂ ਨੇ ਲੱਸੀ ਕੱਢ ਲਈ ਇਹਦੇ ਵਿੱਚ ਕੌਲੇ 'ਚ, ਪੁਣ ਲਈ ਤੇ ਇੱਧਰ ਧਰ ਦਨੇ ਹੁਣ ਆਪਾਂ ਘਿਓ ਗਰਮ, ਘਿਓ ਗਰਮ ਧਰ ਦਨੇ ਆ। ਤੇ ਲੋ ਜੀ, ਇਹਨੇ ਗੈਸ ਲਗਾ ਦਈਏ, ਘਿਓ ਰਿੱਝ ਰਿਹਾ ਆਪਣਾ, ਰਿੱਝਣ ਲੱਗ ਜੂਗਾ। ਹੁਣ ਗੈਸ ਲਾ ਦਈਏ ਪਹਿਲਾਂ ਆਪਾਂ, ਇਹਨੇ ਗਰਮ ਹੋਊਗਾ ਤੇ ਫਿਰ ਠੰਡਾ ਹੋਊਗਾ, ਫਿਰ ਪਾਵਾਂਗੇ ਡੱਬੇ 'ਚ ਕਿਤੇ। ਲਓ ਜੀ, ਹੌਲੀ ਹੌਲੀ ਗਰਮ ਹੋਊਗਾ ਨਾ, ਕੁਛ ਤਾਂ ਠੰਡਾ ਜ਼ਿਆਦਾ ਆ ਤੇ ਕੁਛ ਨਾ ਮੈਂ ਹਨੇਰਾ ਹੀ ਹੋ ਗਿਆ, ਕਵੇੜਾ ਹੀ ਹੋ ਗਿਆ। ਪਹਿਲਾਂ ਮੈਂ ਪੈ ਗਈ, ਬਿਮਾਰ ਸੀਗੀ, ਦਵਾਈ ਲੈ ਕੇ ਸਰੀਰ ਨਹੀਂ ਠੀਕ ਸੀਗਾ। ਹੁਣ ਮੈਂ ਕਿਹਾ ਲਓ ਕੱਢਦਾ ਇਹਨੂੰ, ਗਰਮ ਕਰਦਾ, ਸਵੇਰੇ ਫਿਰ ਗਰਮ ਹੋਣਾ ਨਹੀਂ ਤੇ ਸਵੇਰੇ ਗਰਮ ਕਰੂੰ, ਕਦ ਠੰਡਾ ਕਰੂੰ, ਫਿਰ ਡੱਬੇ 'ਚ ਪਾਊਂ। ਤੇ ਮੈਂ ਹੁਣੇ ਕਰਨ ਲੱਗੀ ਸੀਗੀ ਗਰਮ। ਲਓ ਜੀ, ਫਿਰ ਹੁਣ ਮੈਂ ਹੋਣ ਲੱਗ ਗਿਆ ਗਰਮ, ਹੌਲੀ ਹੌਲੀ ਹੋਊ ਨਾ, ਠੰਡਾ ਸੀਗਾ ਕੁਛ ਤਾਂ। ਤੇ ਲਓ ਜੀ, ਗਰਮ ਕਰਕੇ ਠੰਡਾ ਕਰਕੇ ਹੁਣ ਆਪਾਂ ਡੱਬੇ 'ਚ ਪੁਣ ਦਈਏ ਇਹਨੂੰ। ਲਓ ਜੀ, ਇਹ ਡੱਬੇ 'ਚ ਪਾ ਦਈਏ ਤੇ ਦੋ ਪੌਣੀਆਂ 'ਚ ਧਰ ਲੈਣੀ ਇਹ ਨਾ ਲੱਸੀ ਜੀ, ਫਿਰ ਵੱਡੀ ਪੌਣੀ 'ਚ ਖੜ ਜਾਂਦੀ ਹੈ ਸਟੀਲ ਦੀ 'ਚ, ਨਹੀਂ ਵਿੱਚ ਪੈ ਜਾਂਦੀ ਹੈ। ਇਹਦੇ 'ਚ ਪਾ ਦੇਣੀ ਆ, ਪੁਣਦਾ ਮੈਂ। ਸਾਰਾ ਡੱਬਾ ਹੋ ਗਿਆ ਹੋਇਆ ਹੈ ਤਾਂ ਥੋੜ੍ਹਾ ਹੀ ਆ, ਪਰ ਚਲੋ ਥੋੜ੍ਹਾ ਹੀ ਆ, ਹੁਣ ਥੋੜ੍ਹਾ ਹੁੰਦਾ ਨਾ, ਥੋੜ੍ਹੇ ਕਰਕੇ ਹੋ ਜਾਂਦਾ। ਹੁਣ ਲਓ ਜੀ, ਪੁਣਦਾ ਇਹਨੂੰ ਸਮਾਰ ਕੇ, ਵੱਡੀ 'ਚ ਖੜ ਜਾਂਦਾ, ਮੈਂ ਚਮਚੇ ਨਾਲ ਘੋਲਦੀ ਹਾਂ। ਇਸ ਲੱਸੀ ਜੀ ਫਸ ਜਾਂਦੀ ਆ ਨਾ, ਤੇ ਇਹਦੇ ਵਿੱਚ ਪੁਣ ਕੇ ਇਹਨੂੰ ਫਰਿੱਜ 'ਚ ਲਾ ਦਾਂਗੇ, ਇੰਨੇ ਠੰਡਾ ਹੋ ਜਾਊਗਾ। ਹਲੇ ਕੋਸਾ ਕੋਸਾ ਹੈ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।